ਸਾਡੇ ਘਰੇ ਹੋਰ ਕੋਈ ਨਹੀਂ, ਨਾ ਸਾਡੇ ਕੋਈ ਰੋਜੀ ਰੋਟੀ ਦਾ ਕੋਈ ਸਾਧਨ ਹੈਗਾ। ਮੇਰੇ ਬੱਚੇ ਮੇਰੇ ਤੋਂ ਡਿਮਾਂਡਾਂ ਕਰਦੇ ਹੈਗੇ ਵੀ ਡੈਡੀ ਕਦੋਂ ਆਊਗਾ, ਮੈਨੂੰ ਆਹ ਚੀਜ਼ਾਂ ਕਦੋਂ ਲੈ ਕੇ ਦਊਗਾ, ਸਾਨੂੰ ਵਰਦੀ ਚਾਹੀਦੀ ਹੈ, ਸਾਨੂੰ ਆਹ ਚੀਜ਼ ਖਾਣ ਨੂੰ ਚਾਹੀਦੀ ਹੈ। ਮੈਂ ਉਹਨਾਂ ਦੀ ਕੀ ਡਿਮਾਂਡਾਂ ਪੂਰੀਆਂ ਕਰਾਂ?
ਥੋੜੇ ਬਾਹਰ ਜੱਗੇ ਬੈਠੇ ਏਡਾ ਵੱਡਾ ਦਰਸ਼ਨ ਹੋਇਆ ਪਿਆ।
ਕੋਈ ਗੱਲ ਨਹੀਂ ਜੀ, ਨੋ ਕਮੈਂਟਸ। ਮੈਂ ਕੋਈ ਕਮੈਂਟਸ ਨਹੀਂ, ਮਤਲਬ ਮੈਂ ਕਹਿੰਦਾ ਨੋ ਕਮੈਂਟਸ।
ਜੀ ਉਹ ਸਵਾਲ ਚੁੱਕ ਰਹੇ ਹੈ ਤਾਂ ਅਸੀਂ ਤਾਂ ਤੁਹਾਡੇ ਤੋਂ ਵਰਜਨ ਲੈਣਾ ਜੀ।
ਨਹੀਂ, ਫਿਰ ਮੈਂ ਦੇਤਾ, ਮੇਰੇ ਕਮੈਂਟਸ ਨਹੀਂ।
ਡਾਕਟਰ ਤੇਜਵੰਤ ਸਿੰਘ ਢਿੱਲੋਂ ਜੋ ਸਿਵਲ ਸਰਜਨ ਬਠਿੰਡਾ ਨੇ, ਉਹਨਾਂ ਤੋਂ ਪੁੱਛਿਆ ਵੀ ਭਾਈ ਤੁਹਾਡੇ ਨਾਲ ਗੱਲ ਕਰਨੀ ਹੈ, ਤੁਹਾਡੇ ਤੇ ਅਨੇਕਾਂ ਸਵਾਲ ਹੈਗੇ ਆ, ਤਾਂ ਕਹਿੰਦੇ ਨੋ ਕਮੈਂਟ।
ਮੈਂ ਕੋਈ ਕਮੈਂਟਸ ਨਹੀਂ, ਮਤਲਬ ਮੈਂ ਕਹਿੰਦਾ ਨੋ ਕਮੈਂਟਸ।
ਇਸ ਨਿਕੰਮੇ ਅਫਸਰ ਨੇ ਇਹ ਨਹੀਂ ਸੋਚਿਆ ਕਿ ਮੇਰੀ ਟੀਮ ਦਾ ਇੱਕ ਹਿੱਸੇ ਬੰਦਾ ਜਿਹੜਾ ਉਹ ਲਾਪਤਾ ਏ ਤੇ ਮੈਂ ਛੱਡ ਕੇ ਬਠਿੰਡਾ ਸ਼ਹਿਰ ਵਿੱਚ ਆਪ ਏਸੀ ਛੱਡ ਕੇ ਸੌਣਾ ਤੇ ਉਹ ਸਲਾਖਾਂ ਦੇ ਪਿੱਛੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਸਿਹਤ ਵਿਭਾਗ ਦੀ ਟੀਮ ਇੱਕ ਪਾਤੜਾਂ ਜਾਂਦੀ ਹੈ ਤਾਂ ਉੱਥੇ ਰਾਜ ਸਿੰਘ ਜਿਹੜੇ ਬੱਲੂਆਣਾ ਪਿੰਡ ਦੇ ਰਹਿਣ ਵਾਲੇ ਨੇ, ਉਹ ਮੁਲਾਜ਼ਮ ਨੇ, ਸਿਵਲ ਸਰਜਨ ਦਫ਼ਤਰ 'ਚ ਉਹ ਮੁਲਾਜ਼ਮ ਲੱਗੇ ਹੋਏ ਨੇ, ਉਹਨਾਂ ਨੂੰ ਵਿਜੀਲੈਂਸ ਵੱਲੋਂ ਚੱਕਿਆ ਜਾਂਦਾ ਹੈ। ਤਾਂ ਜਿਹੜੇ ਸਿਹਤ ਵਿਭਾਗ ਦੀ ਦੂਸਰੀ ਟੀਮ ਮੈਂਬਰ ਹੈਗੇ ਆ, ਉਹ ਜਿਹੜੇ ਹੈਗੇ ਆ ਵਾਪਸ ਮੁੜ ਆਉਂਦੇ ਆ। ਤਾਂ ਇਸ ਕਰਕੇ ਜਥੇਬੰਦੀਆਂ 'ਚ ਵੀ ਰੋਸ ਹੈ, ਪਿੰਡ ਵਾਸੀਆਂ 'ਚ ਵੀ ਰੋਸ ਹੈ ਵੀ ਰਾਜ ਸਿੰਘ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ। ਤੇ ਦੂਸਰੇ ਜਿਹੜੇ ਮੁਲਾਜ਼ਮ ਆ ਉਹਦਾ ਜਿਹੜਾ ਹੈਗਾ ਖਹਿੜਾ ਜਾਂ ਸਾਥ ਛੱਡ ਕੇ ਕਿਉਂ ਵਾਪਸ ਬਠਿੰਡਾ ਆ ਗਏ। ਅਸੀਂ ਜਿਹੜੇ ਜਥੇਬੰਦੀ ਦੇ ਭੁਪਿੰਦਰਪਾਲ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਬੱਲੂਆਣਾ ਪਿੰਡ ਵਾਸੀ ਦੇ ਜਿਹੜੇ ਹੈਗੇ ਸਾਰੇ ਲੋਕ ਪਹੁੰਚੇ ਆ, ਜਥੇਬੰਦੀਆਂ ਵੀ, ਪੰਚਾਇਤ ਵੀ, ਅਸੀਂ ਸਾਰੀ ਗੱਲਬਾਤ ਉਹਨਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਜਥੇਬੰਦੀ ਕਿਹੜੀ ਹੈ ਜੀ?
Multipurpose health employee union Punjab ਦੀ ਮੈਂ ਸੂਬਾ ਵਿੱਤ ਸਕੱਤਰ ਹਾਂ।
ਹਾਂਜੀ।
ਮੇਰੇ ਨਾਂ ਭੁਪਿੰਦਰਪਾਲ ਕੌਰ ਹੈ।
ਤੇ ਰਾਜ ਸਿੰਘ ਦੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਰਾਜ ਸਿੰਘ ਦੇ ਮਸਲੇ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਸਾਡੇ ਅਫਸਰਾਂ ਦੀ ਸਾਜ਼ਿਸ਼ ਹੈ। ਜਿਹੜੇ ਅਫਸਰਾਂ ਨੇ ਹੁਕਮ ਕਰਕੇ ਉਸ ਬੰਦੇ ਨੂੰ ਆਪਦੇ ਹੁਕਮਾਂ ਨਾਲ ਡਿਊਟੀ ਤੇ ਤੈਨਾਤ ਕੀਤਾ ਸੀ, ਉਹੀ ਮੁਲਾਜ਼ਮ ਉਹਨਾਂ ਨੂੰ ਪਿੱਛਾ ਦੇ ਕੇ ਛੱਡ ਕੇ ਚਲੇ ਆਏ। ਇਹਦੇ ਵਿੱਚ ਕੋਈ ਰਾਜ ਹੈ। ਅਸੀਂ ਇਸ ਰਾਜ ਨੂੰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਖੋਲ੍ਹਿਆ ਜਾਵੇ, ਕਿਵੇਂ ਨਾ ਕਿਵੇਂ ਇਹਨੂੰ ਖੋਲ੍ਹਿਆ ਜਾਵੇ ਤੇ ਜਿਹੜਾ ਰਾਜ ਸਿੰਘ ਨੂੰ ਝੂਠੇ ਪਰਚੇ ਵਿੱਚ ਫਸਾਇਆ ਗਿਆ, ਉਸ ਪਰਚੇ ਨੂੰ ਰੱਦ ਕਰਕੇ ਉਹਨੂੰ ਬਾਇੱਜ਼ਤ ਰਿਹਾ ਕੀਤਾ ਜਾਵੇ।
ਜਿਹੜੀ ਗੱਲ ਇਹ ਵੀ ਚੱਲਦੀ ਹੈ ਵੀ ਜਿਵੇਂ ਪਹਿਲੀ ਟੀਮ 'ਚ ਦਰਜਾ 4 ਲੈਵਲ ਦਾ ਮੁਲਾਜ਼ਮ ਪਾਉਣਾ, ਜਦੋਂ ਵੱਡੇ ਅਧਿਕਾਰੀ ਸੀਗੇ, ਸਿਹਤ ਭਲਾਈ ਅਫਸਰ ਸੀ ਜਾਂ ਹੋਰ ਸੀਗੇ, ਕੋਆਰਡੀਨੇਟਰ ਬਣਾਏ ਸੀ, ਉਹ ਮਗਰਲੀਆਂ ਟੀਮਾਂ 'ਚ ਸੀਗੇ, ਇਹ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਗੜਬੜੀ ਹੈਗੀ ਜਾਂ?
ਅਸੀਂ ਇਹਨੂੰ ਸ਼ੱਕ ਦੇ ਦਾਇਰੇ 'ਚ ਦੇਖਦੇ ਹਾਂ ਕਿ ਸਾਡਾ ਜਿਹੜਾ ਦਰਜਾ 4 ਮੁਲਾਜ਼ਮ ਹੈ ਉਹਨੂੰ ਹੀ ਇਸ ਕੜੀ ਦਾ ਹਿੱਸਾ ਬਣਾ ਕੇ ਕਿਉਂ ਅੱਗੇ ਤੋਰਿਆ ਗਿਆ।
ਤਾਂ ਜਿਵੇਂ ਇਹ ਵੀ ਗੱਲਾਂ ਉੱਠਦੀਆਂ ਵੀ ਤੁਸੀਂ ਬਠਿੰਡਾ ਛੱਡ ਕੇ ਪਟਿਆਲਾ ਜਾਂਦੇ ਹੋ, ਇੱਥੇ ਬਹੁਤ ਕੁਝ ਵਾਪਰ ਰਿਹਾ ਹੈ, ਨਿੱਜੀ ਹਸਪਤਾਲਾਂ ਵਾਲੇ ਕਿੰਨਾ ਕੁਝ ਕਰ ਰਹੇ ਆ, ਲੋਕਾਂ ਨਾਲ ਖੂਨ ਪੀ ਰਹੇ ਆ, ਉਹਨਾਂ ਦੀ ਮਿਹਨਤ ਦੀ ਕਮਾਈ ਲੁੱਟ ਰਹੇ ਆ, ਪਰ ਇੰਨੀ ਤਿੰਨ ਜ਼ਿਲ੍ਹੇ ਛੱਡ ਕੇ ਜਾਣ ਦੀ ਲੋੜ?
ਇੱਥੋਂ ਦੀ ਮੈਂ ਇੱਕ ਪਿਛਲੇ ਸਾਲ ਤੋਂ ਮੈਂ ਤਲਵੰਡੀ ਸਿਵਲ ਹਸਪਤਾਲ ਤਲਵੰਡੀ ਸਾਬੋ ਵਿਖੇ ਜੋਬ ਕਰਦੀ ਹਾਂ।
ਹੂੰ
ਉੱਥੋਂ ਦੀ SMO ਦੀ ਉਦਾਹਰਨ ਦਿੰਦੀ ਹਾਂ ਕਿ ਉੱਥੋਂ ਦੀ SMO ਇੰਨੀ ਕਰਪਟ ਹੈਗੀ ਹੈ ਕਿ ਅਸੀਂ ਸਿਹਤ ਮੰਤਰੀ ਤੱਕ, ਸਿਵਲ ਸਰਜਨ ਤੱਕ, ਸਾਰਿਆਂ ਤੱਕ ਅਸੀਂ ਉਹਨਾਂ ਦੇ ਐਫੀਡੈਵਿਟ ਵੀ ਦੇ ਦਿੱਤੇ ਆ।
ਹੂੰ ਹੂੰ
ਉਹਨਾਂ ਨੂੰ ਐਫੀਡੈਵਿਟਾਂ ਦੀਆਂ ਇਨਕੁਆਇਰੀਆਂ ਵੀ ਹੋ ਗਈਆਂ, ਪੜਤਾਲੀਆ ਕਮੇਟੀ ਵੀ ਬੈਠ ਗਈ, ਪੜਤਾਲੀਆ ਕਮੇਟੀ ਨੇ ਵਿਜੀਲੈਂਸ ਨੂੰ, ਵਿਭਾਗੀ ਵਿਜੀਲੈਂਸ ਨੂੰ ਜਾਂਚ ਵਾਸਤੇ ਵੀ ਭੇਜਤਾ, ਪਰ ਉਸ ਕਰਪਟ ਲੇਡੀ ਵਾਸਤੇ ਤਾਂ ਉਹ ਵਿਜੀਲੈਂਸ ਬੈਠਦੀ ਨਹੀਂ ਗੀ।
ਹੂੰ।
ਅਤੇ ਜਿਹੜਾ ਇੱਕ ਮਤਲਬ ਬੇਇਨਸਾਫ ਕੀਤਾ ਜਿਹੜਾ ਰਾਜ ਸਿੰਘ ਨਾਲ, ਉਸ ਬੰਦੇ ਨੂੰ ਝੂਠੇ ਪਰਚੇ ਵਿੱਚ ਫਸਾਇਆ ਗਿਆ। ਜਿਹੜੇ ਲੋਕ ਇਹ ਕੰਮ ਕਰਦੇ ਆ ਉਹਨਾਂ ਨੂੰ ਇਹ ਅਫਸਰਸ਼ਾਹੀ ਬਚਾਉਂਦੀ ਹੈ ਅਤੇ ਜਿਹੜੇ ਲੋਕ ਸਾਫ਼ ਸੁਥਰਾ ਕੰਮ ਕਰਦੇ ਆ ਉਹਨਾਂ ਨੂੰ ਫਸਾਉਂਦੀ ਹੈ। ਸਾਡਾ ਇਹੀ ਮੰਨਣਾ ਹੈ।
ਅੱਛਾ, ਇੱਥੇ ਕੰਮ ਕਾਰ ਕਰਦੇ ਸੀ ਰਾਜ ਸਿੰਘ, ਕਿਵੇਂ ਸੀਗੇ?
ਰਾਜ ਸਿੰਘ ਬਹੁਤ ਵਧੀਆ ਮੁਲਾਜ਼ਮ ਹੈ, ਇਮਾਨਦਾਰ ਮੁਲਾਜ਼ਮ ਹੈ।
ਹਾਂਜੀ। ਹੂੰ
ਇਮਾਨਦਾਰ ਮੁਲਾਜ਼ਮ ਕਰਕੇ ਹੀ ਇਹਨਾਂ ਲੋਕਾਂ ਨੇ ਇੱਕ ਮਤਲਬ ਕਿ ਨਰਮ ਬੰਦਾ ਹੋਣ ਕਰਕੇ ਹੀ ਉਸ ਨੂੰ ਉਸ ਕਮੇਟੀ ਵਿੱਚ ਪਾਇਆ ਗਿਆ। ਅਸੀਂ ਤਾਂ ਇਹੀ ਸੋਚਦੇ ਹਾਂ ਕਿ ਇਹਨਾਂ ਨੇ ਜਾਣਬੁੱਝ ਕੇ ਜਿਹੜਾ ਸਾਡਾ ਇੱਥੋਂ ਦਾ DFO incharge ਸੀ ਉਹ ਉਸ ਬੰਦੇ ਨੂੰ ਛੱਡ ਕੇ ਇੱਕ ਬੰਦਾ, ਮੈਂ ਸੋਚਦੀ ਹਾਂ ਵੀ ਤੁਸੀਂ ਸਾਰੇ ਭੈਣ ਭਰਾਵਾਂ ਆਥਣੇ ਪੈਗ ਲਾਉਂਦੇ ਹੋਵੋਗੇ, ਪੰਜ ਚਾਰ ਬੰਦੇ ਰਲ ਕੇ ਜ਼ਰੂਰ ਪੈਗ ਲਾਉਂਦੇ ਹੋਵੋਗੇ, ਪਰ ਤੁਸੀਂ ਜਿਹੜਾ ਤੁਹਾਡੇ ਨਾਲ ਬੰਦਾ ਬਹਿ ਗਿਆ ਨਾ ਪੈਗ ਲਾਉਣ, ਤੁਸੀਂ ਕਹੋਗੇ ਵੀ ਇਸ ਬੰਦੇ ਨੂੰ ਅਸੀਂ ਘਰ ਛੱਡ ਕੇ ਆਈਏ ਕਿਉਂਕਿ ਸਾਡੀ ਜ਼ਿੰਮੇਵਾਰੀ ਹੈ, ਸਾਡੇ ਨਾਲ ਬੈਠਾ।
ਹੂੰ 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 ਹੂੰ
ਪਰ ਇਸ ਨਿਕੰਮੇ ਅਫਸਰ ਨੇ ਇਹ ਨਹੀਂ ਸੋਚਿਆ ਕਿ ਮੇਰੀ ਟੀਮ ਦਾ ਇੱਕ ਹਿੱਸੇ ਬੰਦਾ ਜਿਹੜਾ ਉਹ ਲਾਪਤਾ ਏ ਅਤੇ ਮੈਂ ਛੱਡ ਕੇ ਬਠਿੰਡਾ ਸ਼ਹਿਰ ਵਿੱਚ ਆਪ ਏਸੀ ਛੱਡ ਕੇ ਸੌਂਦਾ ਅਤੇ ਉਹ ਸਲਾਖਾਂ ਦੇ ਪਿੱਛੇ ਆ।
ਹੂੰ।
ਅਸੀਂ ਇਸ ਚੀਜ਼ ਨੂੰ ਬੜੀ ਮਤਲਬ ਉਹਦੇ ਨਾਲ ਸ਼ੱਕ ਨਾਲ ਦੇਖਦੇ ਹਾਂ।
ਅੱਛਾ, ਸਾਡੇ ਨਾਲ ਰਾਜ ਸਿੰਘ ਜੋ ਮੁਲਾਜ਼ਮ, ਉਹਨਾਂ ਦੀ ਪਤਨੀ, ਕੀ ਨਾਂ ਤੁਹਾਡਾ ਜੀ?
ਹਰਵਿੰਦਰ ਕੌਰ ਜੀ।
ਅੱਛਾ, ਕਿਵੇਂ ਲੱਗਦਾ ਤੁਹਾਨੂੰ ਇਹ ਸਾਰੇ ਮਸਲੇ ਨੂੰ ਲੈ ਕੇ? ਕੋਈ ਗੱਲਬਾਤ ਕਦੋਂ ਹੋਈ ਜਾਣ ਬਾਰੇ? ਕੋਈ 9 ਤਰੀਕ ਨੂੰ ਗੱਲ ਹੋਈ ਸੀ ਉਹਨਾਂ ਦੀ ਵੀ ਜਾ ਰਹੇ ਹਾਂ ਅਸੀਂ, ਜਾਂ ਕੋਈ ਉਸ ਤੋਂ ਬਾਅਦ ਗੱਲ ਹੋਈ ਹੋਵੇ?
9 ਤਰੀਕ ਨੂੰ ਸੁਬਾਹ ਮੈਨੂੰ ਜਦੋਂ ਵੀ ਉੱਠਦੇ ਸਾਰ ਮੈਨੂੰ ਕਿਹਾ ਉਹਨਾਂ ਨੇ ਵੀ ਮੈਂ ਅੱਜ ਮੇਰੀ ਅੱਜ ਮੀਟਿੰਗ ਆ, ਮੈਂ 7 ਵਜੇ ਜਾਣਾ ਗਾ ਘਰੋਂ।
ਹੂੰ।
ਮੈਨੂੰ ਸਿਰਫ ਮੀਟਿੰਗ ਦਾ ਕਿਹਾ ਸੀਗਾ, ਨਾ ਕਿ ਮੈਨੂੰ ਐਂ ਕਿਹਾ ਸੀਗਾ ਵੀ ਅਸੀਂ ਜਾਂ ਟਰੈਪ 'ਤੇ ਜਾਣਾ ਗਾ।
ਟਰੈਪ 'ਤੇ ਜਾਣਾ ਜਾਂ ਹੋਰ?
ਹਾਂ ਜੀ, ਸ਼ਾਮ ਨੂੰ 6 ਵਜੇ ਮੈਨੂੰ ਉਹਨਾਂ ਨੇ ਪਿਕ ਵੀ ਭੇਜੀ ਆਪਣੀ ਅਤੇ ਦੁਬਾਰਾ ਉਹਨਾਂ ਨੇ ਮੈਨੂੰ ਵੋਇਸ ਕਾਲ ਕੀਤੀ ਹੈ।
ਹੂੰ
ਮੈਨੂੰ ਕਹਿੰਦੇ ਵੀ ਅਸੀਂ ਨਾ ਉਹ 'ਤੇ ਜਾ ਰਹੇ ਹੈਗੇ, ਮਤਲਬ ਕਿ ਰੇਡ ਮਾਰਨ ਜਾ ਰਹੇ ਹੈਗੇ, ਅਤੇ ਵੀ ਮੈਨੂੰ ਫੋਨ ਨਾ ਲਾਈ, ਜਦੋਂ ਮੈਂ ਫਰੀ ਹੋ ਗਿਆ ਤਾਂ ਮੈਂ ਖੁਦ ਤੈਨੂੰ ਫੋਨ ਲਾਊਂਗਾ।
ਹੂੰ। ਰੇਡ ਮਾਰਨਾ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਵਿਜੀਲੈਂਸ ਨੇ ਫੜ ਲਿਆ?
ਮੈਨੂੰ ਰਾਤ ਦੇ 9:15 ਤੇ ਪਤਾ ਲੱਗੇਗਾ ਜਦੋਂ ਉਹਨਾਂ ਦਾ ਮੇਰੇ ਕੋਲ ਫੋਨ ਆਇਆ। ਉਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਰਾਜ ਸਿੰਘ ਦੀ ਵਾਈਫ ਬੋਲ ਰਹੇ ਹੋ? ਮੈਂ ਕਿਹਾ ਹਾਂਜੀ, ਤੁਸੀਂ ਕੌਣ? ਉਹ ਕਹਿੰਦੇ ਵੀ ਅਸੀਂ ਵਿਜੀਲੈਂਸ ਵਿਭਾਗ ਵੱਲੋਂ ਮੋਹਾਲੀ ਵੱਲੋਂ ਬੋਲ ਰਹੇ ਹਾਂਗੇ, ਤੁਹਾਡੇ ਹਸਬੈਂਡ ਨੂੰ ਗ੍ਰਿਫਤਾਰ ਕੀਤਾ।
ਹੂੰ
ਮੈਂ ਕਿਹਾ ਵੀ ਰੀਜਨ ਕੋਈ ਵੀ ਤੁਸੀਂ ਗ੍ਰਿਫਤਾਰ ਕੀਤਾ ਗਾ? ਕਹਿੰਦੇ ਵੀ ਉਹਨਾਂ ਦੇ ਵੀ ਪੈਸੇ ਫੜੇ ਗਏ ਹੈਗੇ।
ਅੱਛਾ।
ਹਾਂਜੀ, ਫਿਰ ਮੇਰੇ ਹਸਬੈਂਡ ਨੇ ਵੀ ਥੋੜ੍ਹੀ ਜਿਹੀ ਮੇਰੇ ਨਾਲ ਗੱਲ ਕੀਤੀ 2-3 ਸੈਕਿੰਡ। ਉਹਨਾਂ ਨੇ ਮੈਨੂੰ ਦੱਸਿਆ ਵੀ ਤੂੰ ਫੋਨ ਲਾ ਦੇ ਜਿਸ ਕਾਰਨ ਡਰਾਈਵਰ ਹੈ ਨਾ ਇੱਥੇ ਜੀ, ਉਹਨਾਂ ਦਾ ਮੇਰੇ ਕੋਲ ਨੰਬਰ ਸੀ, ਸਾਡੇ ਫੈਮਿਲੀ ਰਿਲੇਸ਼ਨ ਵੀ ਬਹੁਤ ਵਧੀਆ ਹੈਗੇ। ਉਹਨਾਂ ਨੂੰ ਮੈਂ ਫੋਨ ਲਾਇਆ, ਉਹਨਾਂ ਨੇ ਰਾਤ ਨੂੰ ਸਾਰੇ ਵੀ ਅਫਸਰਾਂ ਨੂੰ ਫੋਨ ਲਾਇਆ ਵੀ ਐਂ ਕਰਕੇ ਐਵੇਂ, ਉਹ ਕਹਿੰਦੇ ਨਹੀਂ ਨਹੀਂ ਸਾਰੀ ਟੀਮ ਆ ਗਈ, ਟੀਮ ਆ ਗਈ।
ਤਾਂ ਤੁਸੀਂ ਕਦੋਂ ਮਿਲ ਕੇ ਆਏ ਉਹਨਾਂ ਨੂੰ ਫਿਰ?
ਮੈਂ ਸ਼ਨੀਵਾਰ ਨੂੰ ਮਿਲ ਕੇ ਆਈ ਹਾਂ ਜੀ।
ਕੀ ਗੱਲਬਾਤ ਹੋਈ ਉਹਦੇ?
ਉਦਣ ਗੱਲਬਾਤ ਹੋਈ ਹੈ ਵੀ ਇਹਨਾਂ ਨੇ ਮੈਨੂੰ ਭੇਜਿਆ ਸੀਗਾ ਜਿਹੜੇ ਅਫਸਰ ਸੀ ਕਲਰਕ ਨਾਲ, ਹਾਂ DFO ਨੇ, ਅਤੇ ਵੀ ਮਤਲਬ ਉਹਨਾਂ ਨੇ ਮੈਨੂੰ ਇਹ ਕਿਹਾ ਹੈਗਾ ਵੀ ਇਹਨਾਂ ਨੇ ਮੈਨੂੰ ਫੋਨ 'ਤੇ ਇਹ ਗੱਲ ਕਹੀ ਹੈ ਵੀ ਜਿਹੜੇ ਆਪਣੇ ਮਿਸ਼ਨ 'ਚ ਪੈਸੇ ਘੱਟਦੇ ਹੈਗੇ ਨਾ, ਤੂੰ ਇੱਕ ਪੈਟਰੋਲ ਪੰਪ 'ਤੇ ਜਾ, ਉੱਥੇ ਬੰਦਾ ਖੜ੍ਹਾ ਗਾ, ਉਹਨਾਂ ਨੂੰ ਅਸੀਂ ਉਹਨੂੰ ਤਿਆਰ ਕਰ ਲਿਆ ਗਾ ਅਤੇ ਵੀ ਉਹ ਤੋਂ ਫੜ ਕੇ ਪੈਸੇ ਵੀ ਤੂੰ ਉਹ ਮਿਸ਼ਨ 'ਚ ਸ਼ਾਮਲ ਕਰ ਲਾ।
ਇੰਚਾਰਜ ਨੇ, ਠੀਕ ਹੈ। ਹੂੰ ਹੂੰ
ਹਾਂਜੀ, ਇਹ ਤੋਂ ਬਾਅਦ 'ਚ ਹੁਣ ਇਹ ਆਪਦੀ ਸਟੇਟਮੈਂਟ ਨਹੀਂ ਸਹੀ ਦੇ ਰਹੇ, ਕਿਉਂ ਨਹੀਂ ਦਿੰਦੇ ਉਹ ਮੈਨੂੰ ਰੀਜਨ ਦੱਸਣ। ਮੇਰੇ ਘਰ ਦਾ ਖਰਚਾ ਕੌਣ ਸੋਰੂਗਾ?
ਅੱਛਾ, ਹੁਣ ਤੁਹਾਡੀ ਕੋਈ ਵੱਡੇ ਅਧਿਕਾਰੀ ਨਾਲ ਗੱਲਬਾਤ ਹੋਈ ਉਸੇ ਟੀਮ ਜਿਹੜੇ ਟੀਮ ਮੈਂਬਰ ਸੀਗੇ ਉਹਨਾਂ ਦਾ ਕੋਈ DFO ਜਾਂ ਕੋਈ ਹੋਰ?
ਹਾਂ, ਨਹੀਂ ਸਾਨੂੰ ਮਿਲੇ ਨਾ ਤਾਂ ਉਹਨਾਂ ਨੇ ਮੇਰੇ ਬੱਚਿਆਂ ਨੂੰ ਵੇਖਿਆ। 2 ਦਿਨ ਇੱਥੇ ਧਰਨੇ 'ਤੇ ਆਉਂਦੇ ਰਹੇ ਆ। ਇੱਕ 7 ਸਾਲ ਦਾ ਬੇਟਾ ਮੇਰਾ, ਬੇਟੀ ਮੇਰੀ 9 ਸਾਲ ਦੀ ਆ। ਉਹਨਾਂ ਨੇ ਇੱਕ ਅੱਖ ਚੱਕ ਕੇ ਨਹੀਂ ਵੇਖਿਆ ਗਾ ਬੱਚਿਆਂ ਵੱਲ, ਮੇਰੇ ਵੱਲ ਤਾਂ ਵੇਖਣੀ ਸਗੋਂ ਬੱਚਿਆਂ 'ਤੇ ਤਰਸ ਕਰ ਲੈਣ, ਅਤੇ ਉਹ ਇਹਨਾਂ ਨੇ ਕੁਛ ਵੀ ਨਹੀਂ ਉਹ ਕਰਿਆ ਗਾ।
ਹੂੰ ਹੂੰ
ਸਗੋਂ ਇਹ ਨਾ 2 ਦਿਨ DFO sir ਜੋ ਵੀ ਹੈਗੇ ਇਹ ਮੋਹਾਲੀ 2 ਦਿਨ ਰਹਿ ਕੇ ਆਏ ਆ। ਇਹਨਾਂ ਨੇ ਮੇਰੇ ਹਸਬੈਂਡ ਨੂੰ ਮਿਲਣ ਦੀ ਕੋਈ ਡਿਮਾਂਡ ਨਹੀਂ ਰੱਖੀ ਉਹਨਾਂ ਅਫਸਰਾਂ ਲੱਗੇ ਮੁਲਾਜ਼ਮਾਂ ਅੱਗੇ ਬਿਲਕੁਲ ਵੀ ਨਹੀਂ ਮਿਲੇ।
ਅੱਛਾ, ਮਿਲੇ ਨਹੀਂ ਉੱਥੇ ਜਾ ਕੇ?
ਜਦੋਂ ਇਹ ਆ ਰਹੇ ਸੀ ਨਾ, ਮਤਲਬ ਉਹਨਾਂ ਦੇ ਮੁਲਾਜ਼ਮਾਂ ਨੇ ਖੁਦ ਕਿਹਾ ਵੀ ਤੂੰ ਤੁਹਾਡੇ ਬੰਦੇ ਨੂੰ ਮਿਲ ਕੇ ਤਾਂ ਜਾਓ, ਤੁਸੀਂ 2 ਦਿਨ ਰਹਿ ਗਏ ਹੈਗੇ, ਤੁਸੀਂ ਹੁਣ ਮਿਲਦਾ ਫਰਜ਼ ਬਣਦਾ।
ਹੂੰ ਹੂੰ
ਫਿਰ ਇਹ ਮਿਲ ਕੇ ਆਇਆ। ਉਹ ਮੈਨੂੰ ਪਤਾ ਨਹੀਂ ਵੀ ਇਹਨਾਂ ਦੇ ਵਿੱਚ ਆਪਸ ਵਿੱਚ ਕੀ ਗੱਲਬਾਤ ਹੋਈ ਹੈਗੀ, ਪਰ ਇਹ ਮਿਲ ਕੇ ਨਹੀਂ ਆਏ ਹੈਗੇ ਗੇ।
ਹੂੰ ਜਾਂ ਗਲਤੀ ਲੱਗਦੀ ਹੈ ਤੁਹਾਨੂੰ ਇਹਨਾਂ ਦੀ?
ਗਲਤੀ ਸਾਜ਼ਿਸ਼ ਹੀ ਇਹਨਾਂ ਦੀ ਹੈ ਜੀ।
ਹੂੰ
ਮੇਰੇ ਹਸਬੈਂਡ ਨੂੰ ਫਸਾਉਣ ਦਾ ਹੀ ਕੋਈ ਉਹ ਹੈ, ਜੇ ਕੋਈ ਇਹਨਾਂ ਦੀ ਕੋਈ ਉਹ ਸੀਗਾ ਤਾਂ ਉਹਨਾਂ ਨਾਲ ਬੈਠ ਕੇ ਮਸ਼ਵਰਾ ਕਰ ਲੈਂਦੇ, ਕੋਈ ਰਾਏ ਮਸ਼ਵਰਾ ਕਰ ਲੈਂਦੇ।
ਹੂੰ
ਕਿਉਂ ਮੇਰੇ ਹਸਬੈਂਡ ਨੂੰ ਉਹ ਕਰਿਆ? ਅਸੀਂ ਸਿਰਫ 4 ਜਾਣੇ, 2 ਮੇਰੇ ਬੱਚੇ ਹੈਗੇ ਅਤੇ ਅਸੀਂ ਦੋਨੇ ਮੀਆਂ ਬੀਬੀ ਹੈਗੇ ਜੀ। ਸਾਡੇ ਘਰੇ ਹੋਰ ਕੋਈ ਨਹੀਂ, ਨਾ ਸਾਡੇ ਕੋਈ ਰੋਜੀ ਰੋਟੀ ਦਾ ਕੋਈ ਸਾਧਨ ਹੈਗਾ। ਮੇਰੇ ਬੱਚੇ ਮੇਰੇ ਤੋਂ ਡਿਮਾਂਡਾਂ ਕਰਦੇ ਹੈਗੇ ਵੀ ਡੈਡੀ ਕਦੋਂ ਆਊਗਾ, ਮੈਨੂੰ ਆਹ ਚੀਜ਼ਾਂ ਕਦੋਂ ਲੈ ਕੇ ਦੇਊਗਾ, ਸਾਨੂੰ ਵਰਦੀ ਚਾਹੀਦੀ ਆ, ਸਾਨੂੰ ਆਹ ਚੀਜ਼ ਖਾਣ ਨੂੰ ਚਾਹੀਦੀ। ਮੈਂ ਉਹਨਾਂ ਦੀ ਕੀ ਡਿਮਾਂਡਾਂ ਪੂਰੀਆਂ ਕਰਾਂ? ਮੈਨੂੰ ਤੁਸੀਂ ਦੱਸ ਸਕਦੇ ਹੋ ਵੀ ਕਿਵੇਂ ਮੈਂ ਉਹਨਾਂ ਨੂੰ ਉਹ ਕਰਾਂ, ਦਿਲਾਸੇ ਦੇਵਾਂ?
ਹੂੰ ਹੂੰ
ਉਹ ਸ਼ਾਮ ਨੂੰ 5 ਵਜੇ 6 ਵਜੇ ਵੇਟ ਕਰਦੇ, ਮੇਰਾ ਡੈਡੀ ਆਊ ਅੱਜ, ਅੱਜ ਅੱਜ ਆਊਗਾ।
ਹੂੰ
ਮੈਨੂੰ ਪਤਾ ਮੈਂ ਕਿਹੜੇ ਕਿਵੇਂ ਹੌਸਲਾ ਦੇਵਾਂ ਉਹਨਾਂ ਨੂੰ।
ਹੂੰ ਅੱਛਾ, ਇਹਦੇ 'ਚ ਤੁਸੀਂ ਹੁਣ ਲਾਸਟ ਟਾਈਮ ਕੀ ਗੱਲ ਹੋਈ ਜੀ, ਵੀ ਹੁਣ ਕੀ ਸਥਿਤੀ ਹੈਗੀ ਆ ਕੇਸ ਦੀ ਸਾਰੇ ਦੀ?
ਹੁਣ ਕੇਸ ਦੀ ਜਿਹੜੀ ਹੈ ਵੀਰ ਜੀ ਸਥਿਤੀ ਹੈ ਕਿ ਸਿਵਲ ਸਰਜਨ ਸਾਹਿਬ ਨੇ ਸਾਡੀ ਐਕਸ਼ਨ ਕਮੇਟੀ ਜ਼ਿਲ੍ਹੇ ਦੀ ਬਣੀ ਹੋਈ ਹੈ, ਉਸ ਕਮੇਟੀ ਨੂੰ ਬੁਲਾਇਆ ਹੋਇਆ ਹੈ। ਹੁਣ ਉਹ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ। ਮੀਟਿੰਗ ਤੋਂ ਬਾਅਦ ਕੀ ਸਿੱਟਾ ਨਿਕਲ ਕੇ ਆਉਂਦਾ ਹੈ, ਉਹ ਫਿਰ ਸਾਰਿਆਂ ਨਾਲ ਸਾਂਝਾ ਕਰਾਂਗੇ।
ਅਸੀਂ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ, ਸਰਪੰਚ ਸਾਹਿਬ ਵੀ ਆਏ ਨੇ, ਹੋਰ ਪਿੰਡ ਵਾਸੀ ਵੀ ਆਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਦੇਖਦੇ ਹੋ ਜੀ ਸਾਰੇ ਮਾਮਲੇ ਨੂੰ ਤੁਸੀਂ? ਹਾਂਜੀ ਹਾਂਜੀ, ਮੈਂਬਰ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਹੁਣ ਰਾਜ ਸਿੰਘ ਨੂੰ ਇੱਕ ਨਿਸ਼ਾਨਾ ਬਣਾਇਆ ਗਿਆ?
ਦੇਖੋ ਜੀ, ਮੈਂ ਪਿੰਡ ਬੱਲੂਆਣਾ ਦਾ ਲਾਲਚੰਦ ਮੈਂਬਰ ਹਾਂ ਸ਼ਰਮਾ। ਸਾਡੇ ਟਹਿਲ ਸਿੰਘ ਸਰਪੰਚ ਖੜੇ ਆ, ਮੈਂਬਰ ਖੜੇ ਆ ਸਾਡੇ ਬਾਕੀ ਸਾਰੇ। ਸਭ ਤੋਂ ਪਹਿਲਾਂ ਤਾਂ ਮੇਰੇ ਮਨੋਂ ਸਮਝ ਨਹੀਂ ਆਉਂਦੀ ਵੀ ਜਿਹੜਾ ਇਹਨਾਂ ਨੇ ਜ਼ਿਲ੍ਹਾ ਛੱਡਿਆ, ਤਿੰਨ ਜ਼ਿਲ੍ਹੇ ਛੱਡੇ, ਉਹ ਕੀ ਕਾਰਨ ਹੈ?
ਤਿੰਨ ਜ਼ਿਲ੍ਹੇ।
ਵੀ ਕੀ ਉੱਥੇ ਪ੍ਰਸ਼ਾਸਨ ਹੈ ਨਹੀਂ? ਕੀ ਉੱਥੇ ਸੀਐਮ ਸਾਹਿਬ ਹੈ ਨਹੀਂ? ਸਾਰਾ ਪ੍ਰਸ਼ਾਸਨ ਉੱਥੇ ਆ। ਜੇ ਇਹਨਾਂ ਦੀ ਕੋਈ ਨੌਲੇਜ ਸੀਗਾ, ਉੱਥੇ ਉਹਨਾਂ ਨੂੰ ਇਤਲਾਹ ਕਰਦੇ। ਇਹ ਬਹੁਤ ਵੱਡੀ ਕੋਈ ਸਾਜ਼ਿਸ਼ ਹੈ ਔਰ ਫੋਰਥ ਕਲਾਸਾਂ ਵਾਸਤੇ ਤਾਂ ਇਹ ਤੁਹਾਨੂੰ ਪਤਾ ਵੀ ਮਾੜੇ ਤੇ ਹੀ ਜਦੋਂ ਕੋਈ ਵੀ ਆ, ਮਾੜੇ ਤੇ ਗਾਜ ਡਿੱਗਦੀ ਹੈ। ਇਸ ਕਰਕੇ ਇਹ ਬਹੁਤ ਵੱਡਾ ਜਿਹੜਾ ਇਹਨਾਂ ਦਾ ਸੀਐਮ ਸਾਹਿਬ ਨੂੰ ਅਸੀਂ ਮਿਲੇ ਵੀ ਸੀ ਤੇ ਜੋ ਉਹਨਾਂ ਨੇ ਗੱਲਾਂ ਕਹੀਆਂ, ਸਾਨੂੰ ਉਹ ਬੇਤੁਕੀਆਂ ਲੱਗੀਆਂ, ਕਿਉਂਕਿ ਪ੍ਰਸ਼ਾਸਨ ਕੀ ਨਹੀਂ ਕਰ ਸਕਦਾ? ਪ੍ਰਸ਼ਾਸਨ ਸਭ ਕੁਝ ਕਰ ਸਕਦਾ ਹੈ, ਪਰ ਇਹ ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਖਿਆਲ ਹੈ ਵੀ ਇਹ ਦਬ ਜਾਣਗੇ। ਪਰ ਜਿਹੜਾ ਇਹਨਾਂ ਦਾ ਸਾਰਾ ਆਪਣੇ ਫੋਰਥ ਕਲਾਸ ਦਾ ਜਿਹੜਾ ਇਕੱਠ ਹੋਇਆ, ਜੋ ਇਹਨਾਂ ਦਾ ਮੀਟ ਆਪਣੇ ਤੇ ਬਾਕੀ ਸਾਰੀ ਜਿਹੜੀ ਸਾਡੀ ਬੱਲੂਆਣਾ ਦੀ ਪੰਚਾਇਤ ਆ, ਸਾਰਾ ਪਿੰਡ ਨਾਲ ਖੜਾ ਇਹਨਾਂ ਦੇ। ਤੇ ਬਾਕੀ ਜਿਹੜਾ ਮੈਂ ਲਾਲ ਚੰਦ ਸ਼ਰਮਾ, ਦਲਿਤ ਮਹਾਪੰਚਾਇਤ ਨੈਸ਼ਨਲ ਜਨਰਲ ਸੈਕਟਰੀ ਆ ਪੰਜਾਬ ਦਾ, ਇਹ ਮੈਂ ਸਰਦਾਰ ਗਹਿਰੀ ਸਾਹਿਬ ਦੇ ਵੀ ਧਿਆਨ 'ਚ ਲਿਆਉਂਗਾ ਇਹ ਮੁੱਦਾ।
ਅੱਛਾ, ਰਾਜ ਸਿੰਘ ਦਾ ਜਿਹੜਾ ਬਿਹੇਵੀਅਰ ਹੈ ਜਾਂ ਉਹਨਾਂ ਦਾ ਵਰਤ ਵਰਤਾਓ ਹੈ ਪਿੰਡ 'ਚ ਜਾਂ ਇੱਥੇ ਕੰਮ ਮਿਲਦਾ ਹੀ ਹੈ ਬੰਦਾ ਹਰ ਰੋਜ਼, ਕਿਵੇਂ ਰਿਹਾ ਹੈ?
ਦੇਖੋ ਜੀ, ਉਹ ਬੰਦਾ ਮੁੰਡਾ ਬਹੁਤ ਹੀ ਵਧੀਆ ਹੈ। ਜੋ ਵੀ ਉਹ ਕੋਈ ਵੀ ਆਉਂਦਾ ਪਿੰਡ ਦਾ ਬੰਦਾ ਜਾਂ ਬਾਹਰ ਦਾ, ਉਹਨੇ ਭੱਜ ਕੇ ਦੇਖਣਾ ਵੀ ਅਣਜਾਣ ਬੰਦਾ ਇਹ, ਉਹਨੂੰ ਭੱਜ ਕੇ ਉਹਦੀ ਮਦਦ ਕਰਨੀ। ਉਹ ਹਰ ਇੱਕ ਦੀ ਮਦਦ ਕਰਦਾ ਸੀ ਇੱਥੇ ਆ ਕੇ, ਕਿਉਂਕਿ ਜਦੋਂ ਉਹ ਇੱਥੇ ਹੁੰਦਾ ਸੀ, ਉਹ ਜੋ ਡਿਊਟੀ ਕਰਕੇ ਉਹ ਤੋਂ ਬਾਅਦ ਇੱਥੇ ਹੀ ਸਾਰਾ ਦਿਨ ਉਹ ਮਤਲਬ ਦਿਨ ਰਾਤ ਇੱਥੇ ਹੁੰਦਾ ਸੀਗਾ ਤੇ ਉਹ ਬੜੀ ਵਧੀਆ ਡਿਊਟੀ ਕਰ ਰਿਹਾ ਸੀਗਾ ਤੇ ਲੋਕਾਂ ਦੀ ਹੈਲਪ ਬਹੁਤ ਕਰਦਾ ਸੀ। ਇਸ ਕਰਕੇ ਉਹਦੇ ਨਾਲ ਬਹੁਤ ਵੱਡਾ ਧੱਕਾ ਹੋਇਆ। ਤੇ ਬਾਕੀ ਸਾਡੇ ਟਹਿਲ ਸਿੰਘ ਸਰਪੰਚ ਸਾਹਿਬ ਖੜੇ ਆ।
ਕਿਸੇ ਨੂੰ ਮੈਂ ਨੌਲੇਜ ਲਿਆਉਣਾ ਚਾਹੁੰਦਾ, ਜਦੋਂ ਅਸੀਂ ਇਸ ਸਮੇਂ ਮਿਲੇ ਸੀ ਨਾ ਇੱਥੇ, ਉਹਨਾਂ ਨੂੰ ਅਸੀਂ ਪੁੱਛਿਆ ਸੀ ਤੁਸੀਂ ਇਤਲਾਹ ਦਿੱਤੀ ਸੀ? ਉਹ ਕਹਿੰਦੇ ਸਾਡੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ ਪਟਿਆਲੇ, ਵੀ ਉਹਨਾਂ ਦੇ ਅਸੀਂ ਧਿਆਨ ਚ ਲਿਆ ਕੇ ਵੀ ਸਾਡੀਆਂ ਟੀਮਾਂ ਕਰ ਜਾ ਰਹੀ ਹੈ ਰੇਡ ਤੇ। ਤੇ ਉਦੋਂ ਬਾਅਦ ਅਸੀਂ ਪੁੱਛਿਆ ਵੀ ਤੁਹਾਡਾ ਘੰਟਾ ਬੰਦਾ ਗਾਇਬ ਰਿਹਾ, ਵੀ ਤੁਸੀਂ ਕੋਈ ਪੁੱਛਿਆ? ਉਹਨਾਂ ਨੇ ਕੋਈ ਸੁਰ ਜਵਾਬ ਨਹੀਂ ਦਿੱਤਾ। ਕਹਿੰਦੇ ਡੀਸੀ ਸਾਹਿਬ ਨੂੰ ਸ਼ੌਕਤ ਅਹਿਮਦ ਇੱਥੇ ਰਹਿ ਕੇ ਗਏ ਆ, ਉਹਨਾਂ ਨੂੰ ਕਹਿੰਦੇ ਅਸੀਂ ਦੱਸਿਆ ਸੀ ਵੀ ਉਹਨਾਂ ਨੇ ਘੰਟੇ ਬਾਅਦ ਸਾਨੂੰ ਦੱਸਿਆ ਵਿਜੀਲੈਂਸ ਟੀਮ ਲੈ ਗਈ। ਗੱਲ ਕਰੇ ਇਹਨਾਂ ਨੇ ਘਰੇ ਦੱਸਣ ਦੀ ਬਜਾਏ ਜਾਂ ਇਹਨਾਂ ਨੂੰ ਅਫਸਰਾਂ ਨੂੰ ਦੱਸਣ ਦੀ ਬਜਾਏ ਆ ਕੇ ਘਰੇ ਸੌਂ ਗਏ ਆ। ਅਗਲੇ ਦਿਨ ਇੱਥੇ ਰਾਤ ਨੂੰ ਜਾਂ ਗੁੜੀਆ ਨੂੰ ਫੋਨ ਆਉਂਦਾ, ਉਦੋਂ ਬਾਅਦ ਅਗਲੇ ਦਿਨ ਕੋਈ ਇੱਥੇ ਫੇਰ ਧਰਨਾ ਲੱਗਦਾ, ਫੇਰ ਸਟਾਰਟ ਹੁੰਦੀ ਹੈ। ਜਿਹੜਾ ਰਾਜ ਸਿੰਘ ਹੈ ਕਿ ਬਹੁਤ ਇਮਾਨਦਾਰ ਬੰਦਾ ਜੀ ਸਾਡੇ ਪਿੰਡ ਦਾ। ਜਦੋਂ ਵੀ ਕੋਈ ਸਾਡੇ ਪਿੰਡ ਦੀ ਲੋੜ ਹੁੰਦੀ ਹੈ, ਅਸੀਂ ਫੋਨ ਕਰਦੇ, ਪਹਿਲ ਦੇ ਆਧਾਰ ਤੇ ਇੱਥੇ ਜਾ ਕੇ ਕੰਮ ਕਰਵਾਉਂਦਾ ਸਾਡੇ ਨਾਲ ਕਿਸੇ ਵੀ। ਤੇ ਗੱਲ ਕਰ ਵੀ ਸਾਨੂੰ ਸਾਜ਼ਿਸ਼ ਇਹ ਕੋਈ ਨਾ ਕੋਈ ਪਲਾਨ ਹੈ, ਵੱਡੇ ਅਫਸਰਾਂ ਨੂੰ ਬਚਾਉਣ ਦੀ ਚੱਕਰ 'ਚ ਛੋਟੇ ਮੁਲਾਜ਼ਮ ਦੀ ਬਲੀ ਦਿੱਤੀ ਜਾ ਰਹੀ ਹੈ।
ਪਿੰਡ ਵਾਸੀ ਫਿਰ ਹੁਣ ਨਾਲ ਆ ਬਿਲਕੁਲ?
ਹਾਂ, ਪਿੰਡ ਵਾਸੀ ਅਸੀਂ ਨਾਲ ਆ, ਸਾਰੀ ਪੰਚਾਇਤ ਆ। ਅਸੀਂ ਤਾਂ ਉਹਦੇ ਵੀ ਕਹਿ ਕੇ ਗਏ ਸੀ ਜਿੱਥੇ ਵੀ ਲੋੜ ਪਈ ਅਸੀਂ ਨਾਲ ਜਾਵਾਂਗੇ, ਜਿੱਥੇ ਵੀ ਧਰਨਾ ਲਾਉਣਾ, ਜਿੱਥੇ ਵੀ ਕਿਸੇ ਅਫਸਰ ਨੂੰ ਮਿਲਣਾ, ਅਸੀਂ ਸਾਰਾ ਪਿੰਡ ਸਹਿਯੋਗ ਦੇਵਾਂਗੇ। ਗੱਲ ਕਰ ਵੀ ਸਰਕਾਰ ਨੂੰ ਥੋੜਾ ਚਾਹੀਦਾ ਵੀ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਸਿਹਤ ਮੰਤਰੀ ਵੀ ਪਟਿਆਲੇ ਦਾ ਹੈ। ਪਟਿਆਲੇ 'ਚ ਇਹ ਵਾਕਾ ਹੋ ਰਿਹਾ, ਉਹਨੂੰ ਕੁਝ ਪਤਾ ਤੱਕ ਵੀ ਨਹੀਂ। ਥੋੜਾ ਜਿਹਾ ਧਿਆਨ ਚ ਲਿਆਉਣੀਆਂ ਚਾਹੀਦੀਆਂ ਗੱਲਾਂ ਵੀ ਇੱਕ ਗਰੀਬ ਬੰਦੇ ਨੂੰ ਜਿਹੜਾ ਮਸਾਂ ਨੂੰ ਪਤਾ ਵੀ ਨੌਕਰੀ ਕਿਵੇਂ ਮਿਲਦੀ ਹੈ, ਬੱਚੇ ਉਹਦੇ ਛੋਟੇ ਛੋਟੇ ਆ। ਅਸੀਂ ਕਹਿੰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ ਤੇ ਸਾਰੇ ਨੂੰ ਸਾਥ ਦੇਣਾ ਚਾਹੀਦਾ ਇਹਦਾ। ਸਾਡੇ ਪਿੰਡ ਵਾਸੀ ਸਾਰੇ ਸਾਥ ਦੇ ਰਹੇ ਆ ਤੇ ਤੁਸੀਂ ਵੀ ਮੀਡੀਆ ਰਾਹੀਂ ਇਹਨਾਂ ਦੀ ਆਵਾਜ਼ ਉਠਾਓ ਤਾਂ ਜੋ ਕਿ ਇੱਕ ਗਰੀਬ ਬੰਦੇ ਤੋਂ ਪਰਚਾ ਜੋ ਕਿ ਉਹਨੂੰ ਅੰਦਰ ਭੇਜ ਦਿੱਤਾ ਹੈ। ਤੇ ਉਹ ਅਫਸਰ, ਸੱਚ ਅਫਸਰ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਸੀ, ਗੱਲ ਕਰੀ ਇਹਨਾਂ ਨਾਲ, ਕਹਿੰਦੇ ਵੀ ਆਪਾਂ ਇਨਕੁਆਰੀ ਲਾਵਾਂਗੇ, ਅਸੀਂ ਬਿਆਨ ਦੇ ਦਿਆਂਗੇ।
ਉਹ ਇਨਕੁਆਰੀਆਂ ਤੋਂ ਗੱਲਾਂ ਬਾਅਦ ਚ ਆਈ। ਉਦੋਂ ਪਹਿਲਾਂ ਹੀ ਵੀ ਤੁਸੀਂ ਉਹਦੇ ਜਿੱਦੇ ਤੁਸੀਂ ਸੁੱਤੇ ਉਹਦੇ ਤੁਸੀਂ ਇੱਕ ਲਿਖਤੀ ਰੂਪ ਚ ਦੇ ਆਉਂਦੇ ਉਹਨੂੰ ਵਿਜੀਲੈਂਸ ਨੂੰ ਵੀ ਅਸੀਂ ਟੀਮ 'ਚ ਭੇਜਿਆ। ਜਦੋਂ 40,000 ਦੀ ਗੱਲ ਦੱਸਦੇ ਆ, 40,000 ਇਹਨਾਂ ਕੋਲ ਨੋਟ ਆ, 30,000 ਦਾ ਜਿਹੜਾ ਮੈਟਰ ਹੈ ਉਹ ਤੇ ਇੱਕ ਨਹੀਂ ਕਤਰਾ ਰਹੇ ਅਫਸਰ। ਉਹ ਕਹਿੰਦੇ ਵੀ ਰਾਜ ਸਿੰਘ ਦੀ ਫੋਨ ਤੇ ਗੱਲ ਹੋਈ ਹੈ ਵੀ ਮੈਨੂੰ ਪੈਸੇ ਉਹ ਘੱਟ ਆ, ਵੀ ਪੈਸੇ ਅਸੀਂ ਹੋਰ ਲੈ ਰਹੇ ਹਾਂ। ਉਹ ਕਹਿੰਦਾ ਵੀ ਪੈਸੇ ਤੁਸੀਂ ਲੈ ਲਓ ਇਹਨਾਂ ਤੋਂ। ਅੱਜ ਜੇ ਉਹ ਚੀਜ਼ ਲਿਖ ਕੇ ਦਿੰਦੇ ਵੀ ਅਸੀਂ ਕਿਹਾ ਤਾਂ ਰਾਜ ਸਿੰਘ ਦੀ ਬਚਤ ਹੋ ਸਕਦੀ ਹੈ। ਪਤਾ ਨਹੀਂ ਹੁਣ ਸਮਝ ਨਹੀਂ ਆ ਰਹੀ ਵੀ ਕੀ ਗੇਮ ਹੋ ਰਹੀ ਹੈ ਜੀ। ਇੱਕ ਛੋਟੇ ਮੁਲਾਜ਼ਮ ਨੂੰ ਫਸਾਉਣ ਦੀ ਗੇਮ ਹੈ ਇਹ, ਤੇ ਗੱਲ ਕਰੀ ਹੋਣਾ ਨਹੀਂ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਧੰਨਵਾਦ ਜੀ।
ਤੁਸੀਂ ਸਹੀ ਹੋ ਆਪਦੀ ਜਗ੍ਹਾ। ਉਹ ਲੋਕ ਜੋ ਸਵਾਲ ਚੁੱਕ ਰਹੇ ਆ, ਜਥੇਬੰਦੀ ਵਾਲੀਆਂ ਵੀ ਤੇ ਦੂਸਰੇ ਪੰਚਾਇਤ ਆਈ ਆ, ਸਾਰੇ ਪਿੰਡ ਪਿੰਡ ਆਇਆ ਜੀ, ਥੋੜੇ ਬਾਹਰ ਜੱਗੇ ਬੈਠੇ, ਐਡਾ ਵੱਡਾ ਲੱਛਣ ਹੋਇਆ ਪਿਆ।
No, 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 no comment. ਕੋਈ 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 ਗੱਲ ਨਹੀਂ ਜੀ, ਨੋ Comments, no comments. ਅਖਬਾਰ ਵਾਲੇ ਵੀ ਗਏ, ਮੈਂ ਉਹਨਾਂ ਨੂੰ ਜਵਾਬ ਦੇ ਦਿੱਤਾ।
ਅਖਬਾਰ ਸਾਡਾ ਉਹ ਉਸ ਗੱਲ ਮਤਲਬ ਨਹੀਂ, ਕਿਉਂਕਿ ਜੋ ਸਵਾਲ ਚੁੱਕ ਰਹੇ ਆ ਤਾਂ ਅਸੀਂ ਤਾਂ ਤੁਹਾਡੇ ਤੋਂ ਵਰਜਨ ਲੈਣਾ ਜੀ।
ਉਹ ਨਹੀਂ, ਕੋਈ ਗੱਲ ਨਹੀਂ। ਹਾਂ, ਨਹੀਂ, ਫਿਰ ਮੈਂ ਦੇਤਾ, ਮੇਰੇ ਕਮੈਂਟਸ ਨਹੀਂ ਹੈ, ਨੋ ਕਮੈਂਟਸ।
ਤੁਸੀਂ ਇਹ ਤਾਂ ਕਹਿ ਦਿਓ ਵੀ ਸਾਡਾ ਨੋ ਕਮੈਂਟ।
ਮੈਂ ਨਹੀਂ, ਮੈਂ ਦੱਸ, ਮੈਂ ਨਹੀਂ
ਕਮਾਲ ਆ, ਉਹ ਇੰਨਾ ਕੁਝ ਬੋਲ ਰਹੇ ਆ, ਤੁਸੀਂ ਤਾਂ ਕੁਝ
ਬੋਲਿਆ ਮੈਂ ਕਿੱਧਰ ਰੋਕਿਆ ਉਹਨਾਂ ਨੂੰ?
ਬਿਨਾਂ ਮਤਲਬ ਤੋਂ ਬੋਲ ਰਹੇ ਜੀ ਉਹ।
ਤੇ ਮੈਂ ਕੋਈ ਕਮੈਂਟਸ ਨਹੀਂ, ਮੈਂ ਕਹੀ ਨਾ ਨੋ ਕਮੈਂਟਸ।
ਇਹ ਤਾਂ ਧੱਕਾ ਜੀ।
ਨਹੀਂ, ਧੱਕਾ ਕਾਹਦਾ?
ਧੱਕਾ ਹੀ ਹੈ ਜੀ। ਹੁਣ ਜਦੋਂ ਤੁਸੀਂ ਐਡਾ ਵੱਡਾ ਮਸਲਾ ਖੜਾ ਹੋ ਗਿਆ, ਦਰਜਾ 4 ਮੁਲਾਜ਼ਮ ਹੈਂ,
ਨੋ ਕਮੈਂਟਸ ਜੀ। ਉਹ ਚੰਗੀ ਗੱਲ ਆ, ਫਿਰ ਮੈਂ ਥੋੜੀ ਦੀ ਕਮੈਂਟ ਦੇ ਦਿਆਂ ਯਾਰ, ਮੈਨੂੰ ਪਤਾ ਹੀ ਨਹੀਂ ਕੇਸ ਦਾ, ਇਹ ਵੀ ਕੇਸ ਦੀ ਹੈ।
ਤੁਸੀਂ ਰਿਕਮੈਂਡ ਕਰੀਏ ਟੀਮ ਕਹਿੰਦੇ, ਤੁਸੀਂ ਰਿਕਮੈਂਡ ਕਰੀਏ ਟੀਮ ਕਿਹਨਾਂ ਨੂੰ?
ਕੋਈ ਗੱਲ ਨਹੀਂ, ਤੁਸੀਂ ਉਹਨਾਂ ਦੇ ਪੁੱਛ ਲਓ ਜੀ, ਮੈਨੂੰ ਨੋ ਕਮੈਂਟਸ ਜੀ।
ਇਹ ਹੋਰ ਤੁਹਾਡੀ ਟੀਮ ਮੈਂਬਰ ਉਹਨਾਂ ਦਾ ਹੋ ਗਿਆ ਜੀ, ਤੁਹਾਡਾ ਵਰਜਨ ਲੈਣਾ ਜੀ।
ਨਹੀਂ, ਜਿਹੜੀ ਉਹ ਦੇਈ ਜਾਂਦੇ ਮੈਂਬਰ, ਉਹਨਾਂ ਦੇ ਲੈ ਲਓ ਜੀ। ਨਹੀਂ, ਮੈਂ ਨੋ ਕਮੈਂਟਸ।
ਹੋਰ ਟੀਮ ਮੈਂਬਰ ਤੁਹਾਡਾ ਕੋਈ ਜੀ?
ਮੈਂ ਇਹੋ ਜਿਹੀ।
ਸਿਹਤ ਵਿਭਾਗ ਦੀ ਟੀਮ ਤੇ ਬਹੁਤ ਵੱਡੇ ਸਵਾਲ ਜਥੇਬੰਦੀਆਂ, ਪਿੰਡ ਦੀ ਪੰਚਾਇਤ ਚੁੱਕ ਰਹੀਆਂ। ਤਾਂ ਅਸੀਂ ਮਾਨਯੋਗ ਡਾਕਟਰ ਤੇਜਵੰਤ ਸਿੰਘ ਢਿੱਲੋਂ ਜੋ ਸਿਵਲ ਸਰਜਨ ਬਠਿੰਡਾ ਨੇ, ਉਹਨਾਂ ਤੱਕ ਪਹੁੰਚ ਕੀਤੀ, ਅੰਦਰ ਹੀ ਬੈਠੇ ਨੇ। ਤਾਂ ਉਹਨਾਂ ਤੋਂ ਪੁੱਛਿਆ ਵੀ ਭਾਈ ਤੁਹਾਡੇ ਨਾਲ ਗੱਲ ਕਰਨੀ ਆ, ਤੁਹਾਡੇ ਤੇ ਅਨੇਕਾਂ ਸਵਾਲ ਹੈਗੇ ਆ। ਤਾਂ ਕਹਿੰਦੇ ਨੋ ਕਮੈਂਟ। ਦੋ ਤਿੰਨ ਵਾਰ ਉਹਨਾਂ ਨੇ ਪੁੱਛਿਆ, ਉਹਨਾਂ ਨੇ ਨੋ ਕਮੈਂਟ ਕਿਹਾ। ਤੇ ਤੁਸੀਂ ਦੇਖ ਰਹੇ ਹੋ ਵੀ ਕਿੰਨੇ ਸਵਾਲ। ਇੱਕ ਤਾਂ ਸਵਾਲ ਪਹਿਲਾਂ ਇਹ ਹੈ ਵੀ ਇੱਥੋਂ ਸਿਹਤ ਵਿਭਾਗ ਦੀ ਟੀਮ ਜਿਹੜੀ ਹੈਗੀ ਹੈ ਤਿੰਨ ਜ਼ਿਲ੍ਹੇ ਛੱਡ ਕੇ ਜਾਂਦੀ ਹੈ, ਬਠਿੰਡੇ 'ਚ ਕੰਮ ਹੈ ਨਹੀਂ, ਬਰਨਾਲਾ, ਸੰਗਰੂਰ, ਫਿਰ ਪਟਿਆਲੇ ਜਾਂਦੀ ਹੈ। ਨੰਬਰ 2 ਸਵਾਲ ਇਹ ਹੈਗਾ ਵੀ ਦਰਜਾ 4 ਮੁਲਾਜ਼ਮ ਨੂੰ ਪਹਿਲੀ ਟੀਮ 'ਚ ਪਾਇਆ ਜਾਂਦਾ, ਮੰਨ ਲਓ ਵਿਜੀਲੈਂਸ ਵਾਲਾ ਮਸਲਾ ਨਹੀਂ ਹੁੰਦਾ ਤਾਂ ਉੱਥੇ ਨਿੱਜੀ ਡਾਕਟਰ ਹੋਰ ਹਮਲਾ ਕਰ ਦਿੰਦਾ, ਹੋਰ ਚੀਜ਼ਾਂ ਵਾਪਰ ਜਾਂਦੀਆਂ, ਤਾਂ ਜਵਾਬਦੇਹ ਕੌਣ ਸੀ? ਜਿਹੜੇ ਸੀਨੀਅਰ ਬੰਦੇ ਸੀਗੇ ਉਹ ਦੂਸਰੀ ਟੀਮ 'ਚ ਸੀ, ਦਰਜਾ 4 ਨੂੰ ਪਹਿਲੀ ਟੀਮ 'ਚ ਪਾਇਆ, ਉੱਥੇ ਵਿਜੀਲੈਂਸ ਵਾਲਾ ਐਪੀਸੋਡ ਹੁੰਦਾ, ਵਿਜੀਲੈਂਸ ਲੈ ਜਾਂਦੀ ਹੈ। ਸਵਾਲ ਨੰਬਰ 3, ਸਿਹਤ ਵਿਭਾਗ ਦੇ ਜਿਹੜੇ ਅਧਿਕਾਰੀ ਸੀਗੇ DFO ਵਗੈਰਾ ਜਾਂ ਹੋਰ ਕੋਆਰਡੀਨੇਟਰ, ਉਹ ਸੁੱਚੇ ਮੂੰਹ ਪਾਤੜਾਂ ਤੋਂ ਵਾਪਸ ਬਠਿੰਡਾ ਆ ਜਾਂਦੇ ਆ, ਜਦੋਂ ਕਿ ਚਾਹੀਦਾ ਉਹਨਾਂ ਨੂੰ ਇਹ ਸੀ ਉਹ ਮੋਹਾਲੀ ਜਾਂਦੇ, ਕਿਉਂਕਿ ਰਾਜ ਸਿੰਘ ਜੋ ਦਰਜਾ 4 ਮੁਲਾਜ਼ਮ ਆ ਉਹਨੂੰ ਵਿਜੀਲੈਂਸ ਟੀਮ ਮੋਹਾਲੀ ਲੈ ਜਾਂਦੀ ਹੈ ਤੇ ਇਹ ਜਿਹੜੇ ਮਾਨਯੋਗ ਸੱਜਣ ਹੈਗੇ ਆ ਸਿਹਤ ਵਿਭਾਗ ਟੀਮ, ਇਹ ਵਾਪਸ ਬਠਿੰਡਾ ਆ ਜਾਂਦੇ। ਇਹ ਸਾਰੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜੇ ਨੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ। ਧੰਨਵਾਦ, ਲਗਾਤਾਰ ਬਣੇ ਰਹੋ RMB television ਨਾਲ। ਬਹੁਤ ਸ਼ੁਕਰੀਆ।